ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਅਮਰੀਕ ਸਿੰਘ ਦੇ ਫਾਰਮ ਤੋਂ ਜਿਹੜੀ ਵੀਡੀਓ ਆਪਾਂ ਅੱਜ ਦੀ ਅਪਲੋਡ ਕਰਨੀ ਹੈ। ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਦੋਵੇਂ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਸੱਜਰ ਸੂਈਆਂ ਵਾ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਪਸ਼ੂਆਂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਸਾਰੀ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸੁਣਾਓ ਕੀ ਹਾਲ ਜੀ?
ਵਧੀਆ ਬਾਈ, ਵਧੀਆ। ਹੋਰ ਸੁਣਾਓ ਤੁਸੀਂ?
ਬਸ ਮੇਰਾ ਮੇਰਾ ਕਿਰਪਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ, ਚੱਲੀ ਜਾਂਦਾ ਕੰਮ ਕਾਰ।
ਬੋਲ ਦਿਓ ਐਡਰੈਸ ਆਪਣਾ।
ਇਹ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਤੇ ਨਾਮ ਜੀ ਦੱਸ ਦਿਓ।
ਅਮਰੀਕ ਸਿੰਘ ਨਾਂ, ਫੋਨ ਨੰਬਰ ਹੈਗਾ ਜੇ ਨੜਿਨਵੇਂ ਅੱਠ ਤਿਰਾਸੀ ਸੱਤਰ ਨੌ ਬਾਹਠ।
ਹਾਂਜੀ, ਸੱਤਰ ਨੌ ਬਾਹਠ, ਠੀਕ ਹੈ ਜੀ।
ਹਾਂ,
ਅੱਛਾ ਵੀਰ ਜੀ, ਅੱਜ ਆਪਾਂ ਦੋ ਮੱਝਾਂ ਜਿਹੜੀਆਂ ਦਿਖਾਉਣੀਆਂ ਮੈਂ ਵੀਡੀਓ ਦੇ ਵਿੱਚ, ਕੀ ਡਿਟੇਲ ਹੈ ਇਸ? ਆਪਾਂ ਨੀਲੀ ਰਾਵੀ ਮੱਝ ਤੋਂ ਸ਼ੁਰੂ ਕਰ ਲਈਏ, ਕੀ ਡਿਟੇਲ ਹੈਗੀ, ਕਿੰਨਵਾਂ ਸੂਆ ਸੂਈ?
ਇਹ ਵੀਰ ਦੋਵੇਂ ਹੀ ਮੱਝਾਂ ਤਾਜ਼ੀਆਂ ਸੂਈਆਂ ਵਾ।
ਅੱਛਾ ਜੀ,
ਇਹ ਮੈਂ ਸੂਈ ਚੌਥੇ ਸੂਏ, ਇਹਦਾ ਉਹ ਬੱਚਾ ਜੇ ਇਹਨੂੰ ਹੋਏ ਸੂਈ ਨੂੰ ਹੋਏ ਚਾਰ ਤੋਂ ਅੱਜ ਪੰਜ ਦਿਨ।
ਅੱਛਾ ਜੀ, ਅੱਛਾ ਜੀ। ਅੱਛਾ, ਯਾਨੀ ਕਿ ਬੌਲੇ ਜੀ ਆ ਦੁੱਧ ਕਿੰਨੀ ਹੈ?
ਤੇ ਇਹ ਇਹਦੇ ਬੋਲੇ 'ਚ ਆ ਸੱਤ ਤੋਂ ਅੱਠ, ਅੱਠ ਲਾ ਲਓ, ਸਾਢੇ ਸੱਤ, ਸੱਤ ਲਾ ਲਓ ਬੋਲਾ ਜਿਹੜਾ।
ਠੀਕ ਹੈ ਜੀ,
ਚਵਾਈ ਚੂਈ ਇਹਨਾਂ ਦੀ ਇੱਕ ਨੰਬਰ ਆ ਦੋਵਾਂ ਦੀ।
ਠੀਕ ਹੈ ਜੀ।
ਤੇ ਬੱਚਾ ਇਹਨਾਂ ਦੋਵਾਂ ਮਗਰ ਕੱਟੇ ਹੀ ਆ।
ਬੱਚਾ ਕੀ ਦਿੱਤਾ ਨੇ? ਦੋਵਾਂ ਦੇ ਮਗਰ ਕੱਟੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਤੋਰ ਕੇ ਦਿਖਾਈ ਨੂੰ
ਹਾਂਜੀ, ਤੋਰ ਦੇ।
ਦੋਸਤੋ, ਚਾਰ ਕੁ ਦਿਨ ਦਾ ਟਾਈਮ ਜਿਹੜਾ ਵੀਰ ਦੇ ਕਹਿਣ ਮੁਤਾਬਕ ਇਹਨੂੰ ਸੂਈ ਨੂੰ ਹੋ ਗਿਆ ਵਾ। ਤੇ ਸੂਆ ਵੀ ਦੋਸਤੋ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ ਵਾ। ਸੱਤ ਅੱਠ ਲੀਟਰ ਜਿਹੜਾ ਵਾ ਬੋਲਾ ਤਿਆਰ ਹੈ ਹੁਣ, ਦੁੱਧ ਗਿਣ ਲਓ ਜਾਂ ਬੋਲਾ ਗਿਣ ਲਓ। ਬੱਚਾ ਦੋਸਤੋ ਨੇ ਕੱਟਾ ਦਿੱਤਾ ਵਾ। ਬਰੀਡ ਦੋਸਤੋ ਨੀਲੀ ਰਾਵੀ। ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਵਿਖਾਉਂਦੀ ਹੈ, ਕਿਉਂਕਿ ਜਦੋਂ ਪਸ਼ੂ ਸੂੰਦਾ ਵਾ ਸੱਜਰ ਉਦੋਂ ਥੋੜਾ ਜਿਹਾ ਲੱਪਾ ਜ਼ਰੂਰ ਲਾ ਜਾਂਦਾ ਵਾ। ਬਾਕੀ ਦੋਸਤੋ ਮੌਸਮ ਵੀ ਗਰਮੀ ਦਾ ਕਾਫੀ ਰਿਹਾ, ਮੀਂਹ ਮੂੰਹ ਦਾ ਤਾਂ ਸਮਾਂ ਦੋਸਤੋ ਅੱਜ ਹੀ ਤਕਰੀਬਨ ਬਣਿਆ ਜੇ।
ਜਬ ਤੋਂ ਕੱਪੜਾ ਗੁਰਸਿਆਂ ਦੇ ਮਾਰ ਰਹੇ
ਬਰੀਡ ਦੋਸਤੋ ਪੂਰੀ ਆ ਨੀਲੀ ਰਾਵੀ, ਖੋਰ ਚਾਰੇ ਵਾਈਟ ਆ ਦੋਸਤੋ, ਪੂਛ ਵਾਈਟ ਆ, ਫੇਸ ਕੁਆਲਿਟੀ ਦੀ ਚੈੱਕ ਕਰਵਾਉਣਾ ਤੁਹਾਨੂੰ।
ਨਹੀਂ ਖੈਰਾ।
ਬਾਕੀ ਦੋਸਤੋ ਆਹ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ।
ਚਵਾਈ ਚੂਈ ਚੰਗੀ ਦੋਵਾਂ ਮਈਆਂ,
ਅੱਛਾ ਜੀ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਵੱਧ ਘੱਟ?
ਕੋਈ ਕੋਈ ਵਾਧ ਘਾਟ ਨਹੀਂ, ਕੋਈ ਪੂਰ ਛੱਟਾ ਨਹੀਂ,
ਠੀਕ ਹੈ ਜੀ। ਅੱਛਾ, ਹੁਣ ਸੱਤ ਅੱਠ ਕਿਲੋ ਬੋਲਾ ਤਿਆਰ ਹੈ ਜਾਂ ਦੁੱਧ ਗਿਣ ਲਈ ਜਾਂ ਬੋਲਾ ਗਿਣ ਲਈਏ?
ਤਿਆਰ ਆ। ਹਾਂ, ਬੋਲੇ ਸਮਝ ਲਓ ਚੌਥਾ ਪੰਜਵਾਂ ਦਿਨ ਜਾ ਬੱਚਾ ਜੀ।
ਆਹ ਦੋਸਤੋ ਬੱਚਾ ਨੇ ਜਿਹੜਾ ਇਹ ਕੱਟਾ ਦਿੱਤਾ ਵਾ, ਚਾਰ ਪੰਜ ਦਿਨ ਦਾ ਟਾਈਮ ਹੈ ਸੂਈ ਨੂੰ, ਦੁੱਧ ਗਿਣ ਲਓ ਜਾਂ ਬੋਲਾ ਗਿਣ ਲਓ, ਸੱਤ ਅੱਠ ਲੀਟਰ ਤਿਆਰ।
ਹਾਂ,
ਅੱਛਾ, ਇਹ ਵੀਰ ਜੀ ਮੁੱਲ ਇਹਦਾ ਕੀ ਕਰਦੇ?
ਮੁੱਲ ਇਹਦਾ ਵੀਰ ਜੀ ਪੈਂਹਠ ਹਜ਼ਾਰ ਤੇ ਬਾਹਠ ਹਜ਼ਾਰ ਰੁਪਈਏ ਦੇ ਆਪਾਂ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ। ਦੋਸਤੋ ਪੈਂਹਠ ਹਜ਼ਾਰ ਰੁਪਈਆ ਜਿਹੜੀ ਵੀਰ ਨੇ ਡਿਮਾਂਡ ਰੱਖੀ ਹੈ ਤੇ ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਵੀਡੀਓ ਦੇ ਵਿੱਚ ਦੱਸੇ ਹੁੰਦੇ ਫਿਕਸ ਨਹੀਂ ਹੁੰਦੇ, ਮਾਨਤਾਨ ਦੋਸਤੋ ਮੌਕੇ ਤੇ ਜ਼ਰੂਰ ਹੋ ਇਹਨਾਂ ਦਾ। ਅੱਛਾ ਵੀਰ ਜੀ, ਦੋ ਨੰਬਰ ਤੇ ਜਿਹੜੀ ਮੱਝ ਹੈ ਇਹਦੇ ਬਾਰੇ ਦੱਸੀਏ ਕੀ ਡਿਟੇਲ ਇਹਦੀ, ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਘਰ ਵਾਲਿਆਂ ਦੇ ਦੂਜੇ ਸੂਏ ਕਰਕੇ ਦਿੱਤੀ ਆ, ਬਾਕੀ ਵੇਖ ਲਓ ਕੋਈ ਦੂਜਾ ਮੰਨ ਲੇ ਜਾਂ ਤੀਜਾ ਮੰਨ ਲੇ, ਉਹ ਤਾਂ ਆਪਾਂ ਆਪਣੀ ਸਮਝ, ਮੈਂ ਤਾਂ ਦੂਜਾ ਹੀ ਮੰਨਦਾ।
ਅੱਛਾ ਜੀ, ਠੀਕ। ਬਰੀਡ ਇਹ ਵੀ ਮੋਹਰਾ ਨਸਲ ਚ ਆਉਂਦੀ ਸੀ।
ਤੇ ਮੋਹਰਾ ਚ ਆਉਂਦੀ ਬਿਲਕੁਲ ਜੈਡ ਬਲੈਕ, ਕਿਤੇ ਵਾਲ ਨਹੀਂ ਹੈਗਾ ਚਿੱਟਾ।
ਠੀਕ ਹੈ ਜੀ।
ਤੇ ਵੀਰ ਜੀ ਦੂਜੀ ਗੱਲ ਇਹ ਜੇ ਇਹ ਮੱਝ ਹੁਣ ਚੋਈ ਚਵਾਈ ਜੀ।
ਅੱਛਾ, ਚਵਾਤੀ ਹੈ।
ਹਾਂ ਜੀ, ਇਹਦੇ ਥੱਲੇ ਨੌ ਲੀਟਰ ਦੁੱਧ ਹੋਣਾ ਇਸ ਟਾਈਮ, ਤੇ ਪਰ ਹੁਣ ਇਸ ਟਾਈਮ ਚੋਈ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਵੀਰ ਕੋਈ ਵੇਖਣਾ ਆਇਆ ਨਾ?
ਹਾਂ, ਤੇ ਨਹੀਂ ਵੀਰ ਨਹੀਂ ਵੇਖਣਾ ਆ, ਮੈਂ ਚੋ ਕੇ ਲਿਆਂਦੀ ਹੁਣੀ ਅੱਜ।
ਠੀਕ ਹੈ ਜੀ। ਅੱਛਾ, ਚੋ ਕੇ ਲਿਆਂਦੀ, ਅੱਜ ਹੀ ਲਿਆਂਦੀ ਹੈ ਜੀ।
ਹਾਂ ਹਾਂ, ਲੈ ਕੇ ਆਇਆ, ਘੰਟਾ ਆਇਆ ਜੀ, ਚੋ ਕੇ ਲੈ ਗਿਆ।
ਠੀਕ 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 ਹੈ। ਬੱਚਾ ਇਹਨੇ ਵੀ ਕੱਟਾ ਦਿੱਤਾ?
ਬੱਚਾ ਇਹਦਾ ਵੀ ਕੱਟਾ, ਆਹ ਕੱਟਾ ਜੀ, ਇਹ ਹਫ਼ਤੇ ਦਾ ਕੱਟਾ ਮੰਨ ਲਓ ਇਹਦਾ।
ਆ ਲਓ ਕਰੋ ਚੈੱਕ ਜੀ ਦੋਸਤੋ। ਇੱਕ ਹਫ਼ਤਾ ਦੋਸਤੋ ਟਾਈਮ ਹੋ ਗਿਆ ਸੂਈ ਨੂੰ। ਖੋਲੋ ਵੀਰ ਜੀ ਨੂੰ।
ਤੇ ਚਵਾਈ ਇਹਨੂੰ ਬਹੁਤ ਚੰਗੀ, ਚਵਾਈ ਦੋਵਾਂ ਨੂੰ ਚੰਗੀ ਆ, ਤੇ ਕੋਈ ਪੂਰ ਛੱਟਾ ਬਾਅਦ ਘੱਟ।
ਨੌ ਲੀਟਰ ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਹੈ ਹੁਣ, ਪੂਰੀ ਜੈਡ ਬਲੈਕ ਮੋਹਰਾ ਨਸਲ। ਸੂਆ ਦੋਸਤੋ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਤੁਹਾਡੀ ਨਿਰਖ ਪਰਖ ਆ।
ਰਾਜੇ ਪੁੱਤ ਪਾਣੀ ਲਿਆ ਕੇ ਪਿਆ ਜੀ।
ਬਾਕੀ ਦੋਸਤੋ ਆ ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਚਵਾਈ ਹੋਈ ਹੈ ਦੋਸਤੋ ਮੱਝ ਦੀ, ਫੇਰ ਵੀ ਚਲੋ ਆਰਡਰ ਕੁਆਲਿਟੀ ਜਿਹੜਾ ਚੰਗਾ ਤਿਆਰ ਕੀਤਾ ਵਾ ਕਰਮਾਂ ਨੇ, ਸੋਹਣਾ ਵਿਖਾਉਂਦੀ ਹੈ ਜੇ ਵੀ। ਲਓ ਜੀ ਦੋਸਤੋ, ਬਰੀਕ ਚਮੜੀ, ਬਿਲਕੁਲ ਜੈਡ ਬਲੈਕ ਮੋਹਰਾ ਨਸਲ। ਮੱਝਾਂ ਦੋਸਤੋ ਦੋਵੇਂ ਹੀ ਪੂਰੀਆਂ ਫੁੱਲ ਬਰੀਡ ਵਾਲੀਆਂ।
ਪਾਸਾ ਉੱਥੇ ਕਰ ਲਓ, ਆਹ ਪੱਕੇ ਥਾਂ ਕਰ ਲਓ, ਉੱਥੇ ਕਰ ਲਓ ਕੁਰਸੀਆਂ।
ਦੋਸਤੋ ਵਪਾਰ ਦਾ ਕੰਮ ਹੈ ਵੀਰ ਦਾ, ਰੂਟੀਨ ਦੇ ਵਿੱਚ ਹੀ ਪਸ਼ੂ ਵੀਰ ਦੇ ਕੋਲ ਜਿਹੜੇ ਇੱਥੇ ਆਉਂਦੇ ਆ। ਆਹ ਲਓ ਜੀ ਦੀ ਆਰਡਰ ਕੁਆਲਿਟੀ ਕਰ ਲਓ ਚੈੱਕ। ਸੋਹਣਾ ਦੋਸਤੋ ਥਣ ਆ ਵਿਰਲੇ ਤੇ ਪੂਰਾ।
ਚੰਗੀ ਝੋਟੀ ਆ, ਬਹੁਤ ਸੋਹਣੀ ਚਵਾਈ ਚੂਈ ਚੋਈ ਚੰਗੀ ਬਣਦੀ, ਬਹੁਤ ਚੰਗੀ। ਹੁਣ ਤੇ ਸਿਰਫ ਚੋਈ ਚਾਈ ਕਰਕੇ ਤੇ
ਠੀਕ ਹੈ ਜੀ। ਅੱਛਾ ਵੀਰ ਜੀ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਵੱਧ ਘੱਟ?
ਕਿਸੇ ਚ ਭੂਰ ਛੱਟਾ ਨਹੀਂ, ਚਵਾਈ ਦੋਵਾਂ ਦੀ ਓਕੇ ਆ ਤੇ ਤਾਜ਼ੀਆਂ ਮਈਆਂ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਕਰਦੇ ਪਝੱਤਰ ਹਜ਼ਾਰ ਰੁਪਈਆ, ਮਾਨਤਾਨ ਕਰ ਦਾਂਗੇ,
ਅੱਛਾ ਜੀ, ਕਿੰਨਾ ਉਹ ਮੰਨਦਾ?
ਬਹੱਤਰ ਹਜ਼ਾਰ ਦੀ ਦੇ ਦਾਂਗੇ।
ਬਹੱਤਰ ਹਜ਼ਾਰ।
ਹਾਂ, ਹੋਰ ਵੀ ਆਏਗਾ ਵੀਰ ਭਰਾ ਦਾ ਕੋਈ ਮਾਨਤਾਨ ਕਰ ਦਾਂਗੇ।
ਠੀਕ ਦੋਸਤੋ, ਪਝੱਤਰ ਹਜ਼ਾਰ ਰੁਪਈਆ ਜਿਹੜੀ ਵੀਰ ਨੇ ਡਿਮਾਂਡ ਰੱਖੀ ਹੈ ਤੇ ਬਹੱਤਰ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਵੀਰ ਭਰਾ ਖਰੀਦਣਾ ਹੋਊਗਾ ਮਾਨਤਾਨ ਜ਼ਰੂਰ ਹੋਊਗਾ। ਬਾਕੀ ਦੋਸਤੋ ਆਹ ਦੀ ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ, ਲਿਸ਼ਕ ਪੁਸ਼ਕ ਦੋਸਤੋ ਚਮੜੀ ਦੀ ਪੂਰੀ ਬਰੀਕ ਚਮੜੀ ਹੈ। ਆਹ ਲਓ ਜੀ, ਕਰੋ ਚੈੱਕ।
ਆਰਡਰ ਕੁਆਲਿਟੀ ਦੋਸਤੋ ਦੀ ਕਰ ਲਓ ਚੈੱਕ ਇੱਕ ਵਾਰੀ। ਦੋ ਨੰਬਰ ਤੇ ਦੋਸਤੋ ਜਿਹੜੀ ਪੂਰੀ ਜੈਡ ਬਲੈਕ ਮੋਹਰਾ ਨਸਲ ਤੇ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਹੈ ਦੋਸਤੋ, ਇਹ ਪਿਓਰ ਨੀਲੀ ਰਾਵੀ। ਚੌਥਾ ਸੂਆ ਦੋਸਤੋ ਸੂਈ, ਚਾਰ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਸੱਤ ਅੱਠ ਲੀਟਰ ਬੋਲਾ ਗਿਣ ਲਓ ਜਾਂ ਦੁੱਧ ਗਿਣ ਲਓ, ਹੁਣ ਤਿਆਰ ਆ। ਬੱਚੇ ਦੋਸਤੋ ਦੋਵਾਂ ਦੇ ਮਗਰ ਕੱਟੇ ਹੀ ਆ। ਤਸੱਲੀ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਆ। ਸੱਜਰ ਸੂਏ ਪਸ਼ੂ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦ ਲਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।